ਮਹਾਂਪੁਰਖਾਂ ਨੂੰ ਜਦੋਂ ਬਚਨ ਕਰਨੇ, ਦਾਸ ਦੇ ਉਸਤਾਦ ਭਾਈ ਸੇਵਾ ਸਿੰਘ ਧਰਮਾਲੇ, ਜਦੋਂ ਉਹਨਾਂ ਨਾਲ ਮਹਾਰਾਜ ਇੱਕ ਕਿ ਇੱਦਾਂ ਦਾ ਮਹਿਸੂਸ ਹੁੰਦਾ, ਉਹ ਕਹਿੰਦੇ ਸਿਮਰਨ 'ਤੇ ਬੈਠੋ, ਜਦੋਂ ਬੈਠੋਗੇ ਮਹਾਰਾਜ ਆਪੇ ਜਣਾਉਣਗੇ। ਅਸੀਂ ਤਾਂ ਬਚਨ ਕਮਾਉਣਾ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਜਦੋਂ ਸਿਮਰਨ 'ਤੇ ਬੈਠੇ ਉਹ ਪ੍ਰਕਾਸ਼ ਦੇ ਵਿੱਚ ਫਿਰ ਉਹ ਸੀਨ ਨਜ਼ਰ ਆਇਆ, ਜਦੋਂ ਅਸੀਂ ਉਸ ਪਹਿਲੇ ਵਾਲੀ ਜਿਹੜਾ ਆਪਣਾ ਜਿਹੜਾ ਆਕਾਰ ਸੀਗਾ ਉਹਦੇ ਵਿੱਚ ਆਏ ਸੀ। ਕੋਈ ਯੁੱਧ ਚੱਲ ਰਿਹਾ ਹੈ, ਉਸ ਯੁੱਧ ਦੇ ਵਿੱਚ ਸਿੰਘ ਸ਼ਹੀਦੀਆਂ ਵੀ ਪਾ ਰਹੇ ਆ। ਅਤੇ ਉਹ ਅਤੇ ਮਹਾਂਪੁਰਖ ਕਹਿੰਦੇ, ਫਿਰ ਮਹਾਂਪੁਰਖਾਂ ਨੂੰ ਜਾ ਕੇ ਦੱਸਿਆ ਕਿ ਇੱਦਾਂ ਇੱਦਾਂ ਉਹ ਸਾਹਮਣੇ ਪ੍ਰਕਾਸ਼ ਦੇ ਵਿੱਚ ਉਹ ਨਕਸ਼ਾ ਜਿਹਾ ਸਿਮਰਨ ਕਰਦਿਆਂ ਕਰਦਿਆਂ ਦਿਖਾਈ ਦਿੱਤਾ। ਅਤੇ ਮਹਾਂਪੁਰਖ ਕਹਿੰਦੇ ਤੁਸੀਂ ਸਾਡੇ ਸੰਗੀ ਆ, ਪੁਰਾਣੇ ਸੰਗੀ ਆ ਸਾਡੇ, ਕਿਉਂਕਿ ਮਹਾਂਪੁਰਖ ਜਿਹੜੇ ਸੀਗੇ ਇਹਨਾਂ ਦਾ ਜੋ ਪਿਛਲਾ ਜਿਹੜਾ ਜਨਮ ਸੀ ਉਹ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪੱਖ ਜਿਹੜਾ ਸ਼ਹੀਦੀ ਬੁੰਗਾ ਬਣਿਆ ਨਾ, ਪਹਿਲਾਂ ਜਿਹੜਾ ਇਹਨਾਂ ਦਾ ਪਿਛਲਾ ਪੁਰਾਤਨ ਜਿਹੜਾ ਜਨਮ ਸੀ ਦਸਮ ਪਾਤਸ਼ਾਹ ਦੇ ਸਿੰਘ ਸੀਗੇ। ਅਤੇ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੀ ਫਿਰ ਡਿਊਟੀ ਲੱਗੀ ਕਿ ਜਾਓ ਕੋ ਅਨਹਦ ਨਾਦ ਦਾ ਭੇਦ ਆਮ ਕੋਈ ਜੀਵ ਥੋੜ੍ਹਾ ਦੇ ਸਕਦਾ ਹੈ ਮਾਲਕ ਦੇ ਮਿਲਾਉਣ ਦਾ, ਹੈ ਨਾ ਜੀ।
ਹੂੰ।
ਅਤੇ ਦਸਮ ਪਾਤਸ਼ਾਹ ਦੀ ਮਹਾਰਾਜ ਦੇ ਸਿੰਘ ਸੀਗੇ ਅਤੇ ਉਹਨਾਂ ਪਾਸੋਂ ਅੰਮ੍ਰਿਤਪਾਨ ਵੀ ਕੀਤਾ, ਫਿਰ ਉਹਨਾਂ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਸੰਯੋਗ ਵੀ ਕੀਤਾ। ਅਤੇ ਜਦੋਂ ਫਿਰ ਉਹ ਅਕਾਲ ਤਖਤ ਸਾਹਿਬ ਦੇ ਜਿਹੜਾ ਇੱਕ ਯੁੱਧ ਹੋਇਆ, ਜਦੋਂ ਬਾਬਾ ਗੁਰਬਖਸ਼ ਸਿੰਘ ਜੀ ਅਬਦਾਲੀ ਚੜ੍ਹ ਕੇ ਆਇਆ ਹੈ ਨਾ ਦਰਬਾਰ ਸਾਹਿਬ ਦੀ ਬੇਅਦਬੀ ਕਰਨ ਵਾਸਤੇ, ਉਸ ਜੰਗ ਦੇ ਵਿੱਚ ਮਹਾਂਪੁਰਖਾਂ ਦੇ ਨਾਲੇ ਸੀਗੇ, ਸੰਗੀ ਸੀ।
ਅਬਦਾਲੀ ਚੜ੍ਹ ਕੇ ਆਇਆ। ਹੂੰ।
ਅਤੇ ਉਹ ਜਿਹੜੇ ਗੁਰਮੁਖ ਸੰਗੀ ਹੈ ਉਹ ਫਿਰ ਮਹਾਂਪੁਰਖ ਪਛਾਣ ਲੈਂਦੇ। ਜਦੋਂ ਆਪਣਾ ਸਿਮਰਨ ਅਭਿਆਸ ਹੁੰਦਾ, ਤੁਸੀਂ ਕਈ ਜਨਮ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਵਰੀਆ, ਚਰਨ ਕਾਲੇ ਦੇ ਸੰਜਰੀਆ। ਮਹਾਂਪੁਰਖਾਂ ਨੇ ਕੁੱਟ ਕੇ ਜੱਫੀ ਪਾ ਲਈ। ਮੈਂ ਕਿਹਾ ਅਸੀਂ ਤਾਂ ਮਹਾਰਾਜ ਪਾਪਾਂ ਨਾਲ ਭਰੇ ਪਏ ਹਾਂ, ਲਿਬੜੇ ਪਏ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ। ਸਾਨੂੰ ਤਾਂ ਮਤੇ ਨਹੀਂ ਕਿ ਅਸੀਂ ਕੌਣ ਆ, ਕਿੱਥੋਂ ਆਏ, ਕੀ ਹਿਸਾਬ ਕਿਤਾਬ ਹੈ, ਹੈ ਨਾ ਜੀ। ਅਤੇ ਜਦੋਂ ਕਿਉਂਕਿ ਸੋਝੀ ਨਹੀਂ ਹੁੰਦੀ, ਸਿਮਰਨ ਤੋਂ ਬਗੈਰ ਆਪਾਂ ਨੂੰ ਸੋਝੀ ਆ ਹੀ ਨਹੀਂ ਸਕਦੀ।
ਹੂੰ।
ਗੁਰੂ ਦੇ ਜਿੰਨਾ ਚਿਰ ਉਹ ਮਹਾਰਾਜ ਕਿਰਪਾ ਨਹੀਂ ਕਰਦਾ, ਆਪਾਂ ਕੌਣ ਆ, ਕਿੱਥੋਂ ਆਏ ਆ, ਕਿੱਦਾਂ ਸਾਡਾ ਸੰਜੋਗ ਹੈ, ਕਿੱਦਾਂ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਕੋਡੇ ਦਾ ਸੰਜੋਗ ਹੋਇਆ, ਕਿੱਦਾਂ ਬਲੀ ਕੰਧਾਰੀ ਦਾ ਸੰਜੋਗ, ਪਿਛਲੇ ਕੋਈ ਜਨਮੇ ਸੀ ਉਹਨਾਂ ਦਾ ਵੀ ਸੰਜੋਗ ਸੀਗਾ। ਤਾਂ ਹੀ ਬਾਣੀ ਗੁਰੂ ਦੇ ਵਿੱਚ ਲਿਖਿਆ, ਸੇ ਸੰਜੋਗ ਕਰੋ ਮੇਰੇ ਪਿਆਰੇ ਜਿਤ ਰਸਨਾ ਹਰ ਨਾਮ ਉਚਾਰੇ।
ਹੂੰ
ਕਹਿੰਦੇ ਉਹਨਾਂ ਦਾ ਸੰਗ ਕਰੋ ਜਿਹੜੇ ਨਾਮ ਜਪਣ ਵਾਲੀਆਂ ਰੂਹਾਂ।
ਹੂੰ
ਹਾਲੇ ਵੀ ਗੁਰਮੁਖੋ ਸਾਡੀ ਸੁਰਤ ਉਸੇ ਬੈਰਾਗ ਦੇ ਵਿੱਚ ਨਾ ਜਿਹਦੇ ਕੋਲ ਛਿੜ ਜਾਂਦਾ ਹੈ, ਫਿਰ ਤਾਂ ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਉਹਦੇ ਐਦਾਂ ਹੀ ਲੰਘ ਜਾਂਦੀ ਬੈਰਾਗ 'ਚ,
ਹੂੰ ਹੂੰ
ਕਿਉਂਕਿ ਜੀਵਨ ਹੀ ਆਪਣਾ ਇਹ ਆ, ਬਿਨ ਬੈਰਾਗ ਨਾ ਛੂਟਸ ਮਾਇਆ। ਜਿਸ ਤਰ੍ਹਾਂ ਮਾਤਾ ਪਿਤਾ ਜਿਹੜੇ ਆ ਨਾ, ਆਪਣੇ ਬੱਚੇ ਨਾਲ ਉਦੋਂ ਹੀ ਪਿਆਰ ਕਰਦੇ ਜਦੋਂ ਬੱਚੇ ਅੰਦਰ ਮਾਂ ਦੀ ਮਮਤਾ ਜਾਗਦੀ, ਉਹ ਵੈਰਾਗੀ ਹੁੰਦਾ ਹੈ। ਮਾਂ ਅੰਦਰ ਵੀ ਮਮਤਾ ਜਾਗਦੀ।
ਹੂੰ
ਅਕਾਲ ਪੁਰਖ ਵਾਹਿਗੁਰੂ ਵੀ ਆਪਣਾ ਪਿਤਾ ਕਿਰਪਾਲੂ ਦਿਆਲੂ ਆ, ਸੱਚੇ ਪਾਤਸ਼ਾਹ।
ਹੂੰ
ਜਦੋਂ ਆਪਾਂ ਮਹਾਰਾਜ ਦੀ ਕਿਰਪਾ ਨਾਲ ਉਹਦੇ ਦਿਦਾਰੇ ਕਰਦੇ ਆ ਨਾ, ਦਰਸ਼ਨ ਦਿਦਾਰੇ ਕਰਦੇ, ਉਹਨੂੰ ਆਵਾਜ਼ਾਂ ਦਿੰਦੇ ਆ, ਉਹਦੇ ਮਨ ਨੂੰ ਵੀ ਖਿੱਚ ਪੈਂਦੀ ਹੈ। ਹੁਣ ਜਦੋਂ ਮੈਂ ਤੁਹਾਨੂੰ ਯਾਦ ਕਰ ਰਿਹਾ ਹੋਵਾਂ, ਤੁਹਾਡਾ ਨਾਂ ਲੈ ਲੈ ਕੇ ਤੁਹਾਨੂੰ ਛਿੱਕਾਂ ਆਉਣ ਲੱਗ ਪੈਣਗੀਆਂ, ਤੁਹਾਨੂੰ ਤੁਹਾਡੇ ਖਿਆਲ ਵਿੱਚ ਕੋਈ ਮੈਨੂੰ ਯਾਦ ਕਰ ਰਿਹਾ, ਤੁਹਾਨੂੰ ਮਹਿਸੂਸ ਹੋਣ ਲੱਗ ਪਏਗਾ, ਹੈ ਨਾ?
ਹੂੰ ਮਹਿਸੂਸ ਹੁੰਦਾ।
ਕੋਈ ਸਾਨੂੰ ਯਾਦ ਕਰ ਰਿਹਾ ਹੋਵੇ, ਆਪ ਮਹਿਸੂਸ ਨਹੀਂ ਹੁੰਦਾ ਸਹਿ ਸੁਭਾਅ।
ਹੂੰ
ਇਹ ਤਾਂ ਪਰਮ ਪਿਤਾ ਪਰਮਾਤਮਾ ਨੂੰ ਅਸੀਂ ਆਵਾਜ਼ਾਂ ਮਾਰੇ, ਸਾਡਾ ਕਿਹੜਾ ਕੋਈ ਸਵਾਰਥ ਹੈ। ਕਦੀ ਵੀ ਦੁਨਿਆਵੀ ਮੰਗ ਵਾਸਤੇ ਮਾਲਕ ਨੂੰ ਕਦੀ ਨਹੀਂ ਸਿਮਰਿਆ ਕੋ ਸਾਡਾ ਆਹ ਫੁਰਨਾ ਕਾ ਆਹ ਪੂਰਾ ਹੋ ਜਾਵੇ, ਉਹ ਪੂਰਾ ਹੋ ਜਾਵੇ। ਮਹਾਂਪੁਰਖਾਂ ਕਿ ਇੱਕੋ ਹੀ ਮੰਗ ਰੱਖਣੀ ਹੈ, ਬਿਨਤ ਦਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ।
ਹੂੰ ਉਤਰੇ ਮਨ ਕੇ।
ਜੇ ਮਿਲਣਾ ਮਲਾਪ ਦੇ ਸੰਸਾਰੀ ਪਦਾਰਥ ਨਹੀਂ, ਜੇ ਉਹ ਮਿਲ ਗਿਆ ਤੇ ਪਿੱਛੇ ਰਹਿ ਕੀ ਗਿਆ। ਉਹਨੂੰ ਦਿਨ ਰਾਤ ਵਾਜਾਂ ਦਿੰਦੇ, ਦਿਨ ਰਾਤ ਸਭ ਕੁਛ ਇਹ ਦਿਖਾਇਆ।
ਹੂੰ
ਤੇ ਮਹਾਂਪੁਰਖ ਤਾਂ ਬੜੀ ਚੜ੍ਹਦੀ ਕਲਾ ਵਾਲੇ ਸੀਗੇ। ਅਕਾਲ ਪੁਰਖ ਵਾਹਿਗੁਰੂ ਨੇ ਫੇਰ ਭੇਜਿਆ ਬਾਬਾ ਦੀਪ ਸਿੰਘ ਦੇ ਸੰਗੀ, ਇਹ ਵੀ ਬਿਨਾਂ ਸੀਸ ਤੋਂ ਲੜੇ ਆ ਉਸ ਜੰਗ ਦੇ ਵਿੱਚ। ਜੇ ਬਾਬਾ ਦੀਪ ਸਿੰਘ ਦਾ ਸੀਸ ਲਹਿੰਦਾ ਏ ਤੇ ਬਾਬਾ ਗੁਰਬਖਸ਼ ਸਿੰਘ ਦਾ ਵੀ ਸੀਸ ਲਹਿੰਦਾ ਏ, ਤੇ ਬਿਨਾਂ ਸੀਸ ਤੋਂ ਜੰਗ ਹੁੰਦੀ ਏ।
ਬਾਬਾ ਦੀਪ ਸਿੰਘ ਜੀ ਵੀ। ਇਹ ਮੈਂ ਵਿੱਚੇ ਰੋਕਣਾ ਚਾਹਾਂਗਾ, ਲੋਕੀ ਇਹ ਵੀ ਕਹਿ ਦਿੰਦੇ ਆ ਵੀ ਜਦੋਂ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਕ ਅਸੀਂ ਗੱਲਾਂ ਕਰੀਏ, ਉਹਨਾਂ ਦੇ ਇਤਿਹਾਸ 'ਤੇ ਗੱਲ ਕਰਦੇ ਆ, ਮੈਂ ਪਿੱਛੇ ਇੱਕ ਸ਼ੋਅ ਵੀ ਪੂਰਾ ਕੀਤਾ ਸੀ ਉਹਨਾਂ ਦੇ ਇਤਿਹਾਸ 'ਤੇ, ਤੇ ਲੋਕੀ ਇਹ ਕਹਿਣ ਲੱਗ ਜਾਂਦੇ ਵੀ ਬਿਨਾਂ ਸੀਸ ਤੋਂ ਕੋਈ ਕਿੱਦਾਂ ਲੜ ਸਕਦਾ, ਸਾਇੰਸ ਦੇ ਹਿਸਾਬ ਨਾਲ ਤਾਂ ਹੋ ਨਹੀਂ ਸਕਦਾ।
ਪ੍ਰਭ ਭਾਵੇ ਬਿਨ ਸਾਸ ਤੇ ਰੱਖ ਹੈ, ਉਹ ਤਾਂ ਬਿਨਾਂ ਸਾਹਾਂ ਤੋਂ ਵੀ ਰੱਖ ਲਓ। ਫੇਰ ਨਾਮਦੇਵ ਦੀ ਗਊ ਕਿੱਦਾਂ ਜੀਂਦੀ ਕਰ ਦਿੱਤੀ ਸੀ। ਅਕਾਲ ਪੁਰਖ ਹੈ, ਉਹਦੇ ਹੱਥ ਸਵਾਸਾਂ ਦੀ ਡੋਰ ਹੈ, ਉਹ ਕੁਛ ਵੀ ਕਰ ਸਕਦਾ। ਆਪਾਂ ਛੋਟੀ ਮੋਟੀ ਆਪਾਂ ਉਹਨੂੰ ਨਾ, ਉਹਨੂੰ ਤਾਂ ਕੁਛ ਵੀ ਨਹੀਂ, ਆਪਾਂ ਉਹਨੂੰ ਜਾਣਿਆ ਨਹੀਂ ਨਾ।
ਤਰਕਵਾਦੀ ਹੋ ਗਏ। ਸਾਡੇ ਅੰਦਰ ਤਮੋ ਤੇ ਰਜੋ ਇੰਨਾ ਭਰ ਗਿਆ ਤੇ ਅਸੀਂ ਤਾਂ ਸਤੋਗੁਣ ਵਾਲਾ ਜਾਣੇਗਾ, ਜਾਂ ਉਹਦੀ ਕਿਰਪਾ ਹੋਵੇ, ਰਜਾ ਹੋਵੇ, ਫਿਰ ਉਹ ਜਣਾਏਗਾ। ਅਸੀਂ ਵੀ ਪਹਿਲਾਂ ਉੱਦਾਂ ਦੇ ਸੀਗੇ ਗੁਰਮੁਖੋ, ਤਰਕ ਬਤਰਕੇ ਕਰਦੇ ਸੀ। ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਕਹੇ ਨਾਨਕ ਪ੍ਰਭ ਆਪ ਮਿਲਿਆ, ਅਸੀਂ ਨਹੀਂ ਮਿਲ ਸਕਦੇ। ਉਹ ਜਦੋਂ ਉਹ ਕਿਰਪਾ ਕਰਦਾ, ਜਿਨ ਕੋ ਸਾਧੂ ਸੰਗ ਨਾਮ ਹਰ ਰੰਗ, ਤਿਨੀ ਬ੍ਰਹਮ ਵਿਚਾਰਿਆ ਜੀ। ਜਦੋਂ ਕਿਰਪਾ ਕਰਦਾ, ਉਹਦੀ ਨਜ਼ਰ ਸਵੱਲੀ ਹੁੰਦੀ ਹੈ, ਫਿਰ ਪੂਰਨ ਮਹਾਂਪੁਰਖਾਂ ਦਾ ਸੰਗ, ਫਿਰ ਅਕਾਲ ਪੁਰਖ ਵਾਹਿਗੁਰੂ ਦਾ ਸੰਗ ਹੁੰਦਾ। ਇਹ ਕੋਈ ਐ ਨਹੀਂ ਹੈਗੀਆਂ ਖੇਡਾਂ। ਤਰਕ ਵਾਲੇ ਨੇ ਤਰਕ ਹੀ ਕਰੀ ਜਾਣਾ, ਉਹਦੇ ਜੀਵਨ 'ਚ ਇਹ ਕੁਝ ਲਿਖ ਦਿੱਤਾ ਆ ਕਿ ਤੈਂ ਨਿੰਦਿਆ ਹੀ ਕਰਨੀ ਆ, ਤੈਂ ਮੰਨਣਾ ਹੀ ਨਹੀਂ ਹੈਗਾ। ਇਹ ਤਾਂ ਬਾਬਾ ਬਚਿੱਤਰ ਸਿੰਘ ਨੂੰ ਵੀ ਇਹ ਕਹਿਣਗੇ ਤੇ ਉਹਨਾਂ ਨੇ ਨਾਗਣੀ ਨਹੀਂ ਮਾਰੀ ਹੈਗੀ, ਸੱਤੇ ਤਵੀਆਂ ਕਿੱਦਾਂ ਚੀਰਦੀ ਲੰਘ ਗਈ, ਉਹ ਤਾਂ ਇੱਥੇ ਵੀ ਤਰਕ ਕਰਦੇ ਆ। ਤੇ ਉਹ ਜਿਹੜੀ ਉਹ ਪਾਵਰ ਹੈ, ਕੋਈ ਸੁਪਰੀਮ ਪਾਵਰ ਹੈ, ਅਕਾਲ ਪੁਰਖ ਗੁਰੂ ਸੁਪਰੀਮ ਪਾਵਰ ਹੈ, ਉਹਦੇ ਮੂਹਰੇ ਕੌਣ ਖੜ੍ਹ ਜਾਊ? ਗੁਰ ਪਰਮੇਸ਼ਰ ਇੱਕੋ ਜਾਣ। ਤੇ ਉੱਥੇ ਤਾਂ ਪਾਵਰ ਕੰਮ ਕਰਦੀ ਆ, ਅਕਾਲ ਪੁਰਖ ਵਾਹਿਗੁਰੂ ਆਪ ਹਾਜ਼ਰ ਨਾਜ਼ਰ ਹੁੰਦਾ ਨਾ। ਤੇ ਗੁਰੂ ਸਾਹਿਬ ਨੇ ਦੇਹ ਤੋਂ ਬਦੇਹ ਹੋਣਾ ਦੱਸ ਦਿੱਤਾ ਸੀਗਾ ਬਾਬਾ ਦੀ, ਉਹ ਖੇਡ ਜਿਹੜੀ ਚੱਲਦੀ ਦੇਹ ਤੋਂ ਬਦੇਹ ਹੋਣ ਦੀ, ਸਰੀਰ ਤੋਂ ਵੱਖ ਹੋਣ ਦੀ। ਹੁਣ ਰਾਤ ਨੂੰ ਆਪਣਾ ਸੂਖਮ ਨਿਕਲ ਜਾਂਦਾ ਹੈ ਸਾਰਿਆਂ ਦਾ, ਜਿਹੜੇ ਨਹੀਂ ਵੀ ਜਪਦੇ ਉਹਨਾਂ ਦਾ ਵੀ ਨਿਕਲਦਾ ਹੈ। ਤੇ ਸੁਪਨੇ ਦੇ ਵਿੱਚ ਆਪਾਂ ਅੱਗੇ ਸੁਪਨਾ ਚੱਲਦਾ, ਸੁਪਨੇ ਵਿੱਚ ਕਿਹੜਾ ਸਰੀਰ ਚੱਲਦਾ? ਤਾਂ ਬੈੱਡ ਤੇ ਪਿਆ ਹੁੰਦਾ। ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਜਾਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਖਸਮੇ ਮਿਲਣਾ। ਆਹ ਸਰੀਰ ਬੈੱਡ ਤੇ ਪਿਆ ਤੇ ਉੱਥੇ ਵੀ ਹੱਥ ਪੈਰ ਹੁੰਦੇ ਹੀ ਆ ਗੁਰਮੁਖ, ਉੱਥੇ ਵੀ ਆਪਾਂ ਤੁਰਦੇ ਫਿਰਦੇ ਹਾਂ, ਹਨਾ। ਇਹ ਸਰੀਰ ਤੋਂ ਬਗੈਰ ਇਹ ਘਰਾੜੇ ਵੱਜ ਰਹੇ ਹੁੰਦੇ ਆ। ਇਹ ਆਪ ਜਾਣਾ ਸਿੱਖਣਾ ਸੀ ਆਪਣੇ ਘਰ, ਜਿੱਥੇ ਸੁਪਨਾ ਚੱਲਦਾ, ਜਾਗਣ ਨਾਲੋਂ ਸੁਪਨਾ ਭਲਾ ਵਸੀਏ ਪਰ ਆਪ ਸਿਮਰਨ ਕਰਕੇ, ਅਭਿਆਸ ਕਰਕੇ। ਜਦੋਂ ਅਸੀਂ ਸਿਮਰਨ ਕੀਤਾ, ਅਭਿਆਸ ਕੀਤਾ, ਫਿਰ ਸਾਨੂੰ ਪਤਾ ਆਪ ਮਹਾਰਾਜ ਦੀ ਕਿਰਪਾ ਨਾਲ ਲੱਗਾ ਕਿ ਇਹ ਸੂਖਮ ਬਾਡੀ ਵੀ ਆਪਣੇ ਅੰਦਰ ਵਰਕ ਕਰਦੀ ਹੈ। ਨਹੀਂ ਤਾਂ ਸਰੀਰ ਨੂੰ ਸਭ ਕੁਝ ਸਮਝ ਰਹੇ ਸੀ ਕਿ ਸਰੀਰ ਇਹੀ ਮੇਰਾ ਆ, ਅੰਦਰ ਦਾ ਤਾਂ ਪਤਾ ਹੀ ਨਹੀਂ ਸੀਗਾ ਸੂਖਸ਼ਮ ਬਾਡੀ ਵੀ ਆਪਣੇ ਅੰਦਰ ਆ, ਹਨਾ। ਜਦੋਂ ਫਿਰ ਸਿਮਰਨ ਕਰਾਂਗੇ, ਅਭਿਆਸ ਕਰਾਂਗੇ, ਸੰਗਤ ਕਰਾਂਗੇ, ਫਿਰ ਸਾਨੂੰ ਅੰਦਰੋਂ ਅਨੁਭਵ ਹੁੰਦਾ ਹੈ ਕਿ ਕਿੱਦਾਂ ਮਨ ਕਿੱਥੋਂ ਤੁਰਿਆ, ਕਿੱਦਾਂ ਸਤਯੁਗ ਕਿੱਥੇ ਸੀ, ਦੁਆਪਰ ਤ੍ਰੇਤੇ ਵਿੱਚ ਕਿਹੜੀਆਂ ਕਿਹੜੀਆਂ ਜੂਨਾਂ ਦੇ ਵਿੱਚੋਂ ਹੁੰਦਾ ਆਇਆ, ਕਿਹੜੇ ਕਿਹੜੇ ਰੰਗਾਂ ਤਮਾਸ਼ਿਆਂ ਚੋਂ ਹੁੰਦਾ ਆਇਆ, ਫਿਰ ਕਲਯੁਗ ਕਿੱਦਾਂ ਆਇਆ, ਫਿਰ ਸਾਰਾ ਹੁਕਮ ਹੈ ਮਹਾਰਾਜ ਦਾ, ਫਿਰ ਉਹਨੂੰ ਜਾਣ ਲੈਂਦਾ ਹੈ।